ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦਾ ਲੜੀਵਾਰ ਇਤਿਹਾਸ ਲੈ ਕੇ, ਜੋ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ ਕੀਤਾ ਜਾ ਰਿਹਾ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 18 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਪ੍ਰਿੰਸੀਪਲ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸਭ ਠੀਕ ਠਾਕ ਸਰ?
ਜੀ ਸੰਧੂ ਸਾਹਿਬ, ਬਹੁਤ ਵਧੀਆ।
ਪ੍ਰਿੰਸੀਪਲ ਸਾਹਿਬ, ਸਾਨੂੰ ਭਾਗ ਨੰਬਰ ਅੱਗੇ 17 ਦੀ ਜਾਣਕਾਰੀ ਦਿੱਤੀ। ਹੁਣ ਲਾਸਟ ਵਿੱਚ ਸਾਡਾ ਐਪੀਸੋਡ ਹੋ ਸਕਦਾ ਹੈ ਸਮਾਪਤੀ ਦੇ ਰੂਹਾਂ ਦੇ ਵਿੱਚ ਹੋਵੇ ਜਾਂ ਇਹਦੀ 18ਵੇਂ ਨੰਬਰ ਭਾਗ ਦੀ ਸਾਨੂੰ ਜਾਣਕਾਰੀ ਦਿਓ।
ਜੀ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਅਸੀਂ Wattan Di Mitti NEWS CHANNEL ਦੇਖ ਰਹੇ ਦਰਸ਼ਕਾਂ ਦਾ, ਸਰੋਤਿਆਂ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਮੈਂ ਗੁਰੂ ਮਹਾਰਾਜ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ 17 ਲੜੀਆਂ ਨਿਰੰਤਰ ਕਰਨ ਦਾ ਸਾਨੂੰ ਬਲ ਬਖਸ਼ਿਆ, ਸਾਨੂੰ ਨੌਲੇਜ ਬਖਸ਼ੀ, ਸਾਨੂੰ ਜਾਣਕਾਰੀ ਬਖਸ਼ੀ ਵੀ ਅਸੀਂ ਸਰੋਤਿਆਂ ਨੂੰ 18 ਲੜੀਆਂ ਤੱਕ ਦੇਣ ਜਾ ਰਹੇ ਹਾਂ ਜਾਣਕਾਰੀ।
ਹਾਂਜੀ।
ਸੰਧੂ ਸਾਹਿਬ, ਇਹ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਜੀਵਨੀ ਦੀ 18ਵੀਂ ਲੜੀ ਤੇ ਅੱਜ ਅਸੀਂ ਬੋਲਾਂਗੇ।
ਹਾਂਜੀ।
ਔਰ ਅੱਜ ਦੀ ਲੜੀ ਜਿਹੜੀ ਆ ਬਾਬਾ ਬੰਦਾ ਸਿੰਘ ਜੀ ਦੀ ਬਹਾਦਰ ਜੀ ਦੀ ਜੀਵਨੀ ਦੀ ਅੰਤਮ ਲੜੀ ਆ। ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਦਿੱਲੀ ਵਿੱਚ ਕੈਦ ਤੇ ਉਹਨਾਂ ਦੀ ਸ਼ਹੀਦੀ ਬਾਰੇ ਗੱਲਬਾਤ ਕਰਾਂਗੇ। ਪਿਛਲੀ 17ਵੀਂ ਲੜੀ ਵਿੱਚ ਜ਼ਿਕਰ ਕੀਤਾ ਸੀ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਅਤੇ ਹੋਰ ਸਿੰਘਾਂ ਨੂੰ ਗੁਰਦਾਸ ਨੰਗਲ ਤੋਂ ਕੈਦ ਕਰਕੇ ਲਾਹੌਰ ਲੈ ਜਾਇਆ ਗਿਆ ਸੀ।
ਹਾਂਜੀ।
ਭਾਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕੈਦ ਕੀਤਾ ਹੋਇਆ ਸੀ, ਤਾਂ ਵੀ ਉਹਨਾਂ ਦੀਆਂ ਕਰਾਮਾਤੀ ਤਾਕਤਾਂ ਦਾ ਵੈਰੀਆਂ ਦੇ ਮਨਾਂ ਉੱਤੇ ਬੜਾ ਡਰ ਬੈਠਿਆ ਸੀ।
ਹਾਂਜੀ।
ਅਸੀਂ ਪਹਿਲੇ ਦੂਜੇ ਐਪੀਸੋਡ 'ਚ ਹੀ ਦੱਸਿਆ ਸੀ ਕਿ ਇਹ ਵੈਰਾਗੀ ਸਨ, ਹਨਾ?
ਹਾਂਜੀ। ਬਿਲਕੁਲ, ਬਿਲਕੁਲ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨਾਲ ਇਹਨਾਂ ਦੀ ਭੇਂਟ ਹੋਈ, ਇਹ ਵੱਖ-ਵੱਖ ਤਰ੍ਹਾਂ ਦੇ ਮਤਲਬ ਕਰਾਮਾਤੀ ਤਾਕਤਾਂ ਵਿਖਾਉਂਦੇ ਸਨ ਉਸ ਸਮੇਂ ਲੋਕਾਂ ਨੂੰ।
ਹਾਂਜੀ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨਾਲ ਇਹਨਾਂ ਦਾ ਮੇਲ ਹੋਇਆ, ਉਹਨਾਂ ਨੇ ਇਹਨਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਿੰਘ ਸਾਜਿਆ।
ਬਿਲਕੁਲ।
ਸੋ ਇਹ ਗੱਲ ਉਸ ਵੇਲੇ ਮੁਗਲਾਂ ਨੂੰ ਪਤਾ ਸੀ ਕਿ ਇਹ ਕਰਾਮਾਤੀ ਤਾਕਤਾਂ ਇਹਨਾਂ ਕੋਲ ਹੈਗੀਆਂ।
ਹਾਂਜੀ।
ਉਹਨਾਂ ਦੀਆਂ ਕਰਾਮਾਤੀ ਤਾਕਤਾਂ ਦਾ ਵੈਰੀਆਂ ਦੇ ਮਨਾਂ ਉੱਤੇ ਡਰ ਬੈਠਿਆ ਹੋਇਆ ਸੀ ਕਿ ਕਿਧਰੇ ਇਹ ਸਾਡੀ ਕੈਦ ਵਿੱਚੋਂ ਬਚ ਕੇ ਨਿਕਲ ਨਾ ਜਾਣ।
ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੈਰਾਂ ਵਿੱਚ ਬੇੜੀਆਂ, ਗੋਡਿਆਂ ਨੂੰ ਛੱਲੇ, ਲੱਕ ਦੁਆਲੇ ਸੰਗਲ ਅਤੇ ਗਲ ਵਿੱਚ ਕੁੰਡਲ ਪਾਏ ਹੋਏ ਸਨ ਅਤੇ ਇਹਨਾਂ ਨੂੰ ਲੱਕੜ ਦੇ ਡੰਡਿਆਂ ਨਾਲ ਗੰਢਿਆ ਹੋਇਆ ਸੀ। ਇਸ ਤਰ੍ਹਾਂ ਇਹਨਾਂ ਨੂੰ ਜਕੜ ਕੇ ਲੋਹੇ ਦੇ ਪਿੰਜਰੇ ਵਿੱਚ ਪਾ ਕੇ ਚਾਰ ਥਾਂ ਤੋਂ ਸੰਗਲ ਲਾਏ ਹੋਏ ਸਨ। ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਜਥੇਦਾਰਾਂ ਅਤੇ ਖਾਸਮ ਖਾਸ ਸਿੰਘਾਂ ਨੂੰ ਬੇੜੀਆਂ ਪਾਈਆਂ ਹੋਈਆਂ ਸਨ। ਕੁਝ ਕਤਲ ਕੀਤੇ ਸਿੰਘਾਂ ਦੇ ਸਿਰ ਨੇਜਿਆਂ ਤੇ ਟੰਗੇ ਹੋਏ ਸਨ। ਇਹਨਾਂ ਦੇ ਅੱਗੇ ਅੱਗੇ ਢੋਲ ਤੇ ਵਾਜਾ ਵੱਜਦਾ ਜਾ ਰਿਹਾ ਸੀ। ਕਈ ਮੀਲਾਂ ਤੱਕ ਸ਼ਾਹੀ ਸੜਕ ਦੋਵੇਂ ਪਾਸੇ ਖਲੋਤੇ ਤਮਾਸ਼ਾ ਦੇਖਣ ਵਾਲਿਆਂ ਨਾਲ ਭਰੀ ਹੋਈ ਸੀ ਤੇ ਬਾਜ਼ਾਰ, ਗਲੀਆਂ ਅਤੇ ਕੋਠਿਆਂ ਦੀਆਂ ਛੱਤਾਂ ਮਨੁੱਖੀ ਸਿਰਾਂ ਦਾ ਠਾਠਾਂ ਮਾਰਦਾ ਸਮੁੰਦਰ ਬਣਿਆ ਪਿਆ ਸੀ। ਇੰਨੇ ਲੋਕ ਇਹਨਾਂ ਦੀ ਗ੍ਰਿਫਤਾਰੀ ਵੇਖਣ ਵਾਸਤੇ ਉੱਥੇ ਇਕੱਠੇ ਸਨ, ਮੁਗਲ ਫੌਜ ਦੇ ਨਾਲ ਜਾਂ ਉਸ ਵੇਲੇ ਦੇ ਲੋਕ। ਇਸ ਤਰ੍ਹਾਂ ਅਧਮੋਏ ਕੈਦੀਆਂ ਅਤੇ ਲਹੂ ਭਰੇ ਸਿਰਾਂ ਦੇ ਨਾਲ ਅਬਦੁਸਮਦ ਖਾਨ ਲਾਹੌਰ ਸ਼ਹਿਰ ਵਿੱਚ ਦਾਖਲ ਹੋਇਆ, ਇਹਨਾਂ ਨੂੰ ਕੈਦ ਕਰਕੇ। ਹਾਂਜੀ। ਲਾਹੌਰ ਦੇ ਸੂਬੇਦਾਰ ਅਬਦੁਸਮਦ ਖਾਨ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਅਤੇ ਸਿੰਘ ਕੈਦੀਆਂ ਨੂੰ ਖੁਦ ਦਿੱਲੀ ਲੈ ਕੇ ਆਉਣ ਲਈ ਆਗਿਆ ਮੰਗੀ, ਜਿਸ ਦੇ ਉੱਤਰ ਵਿੱਚ ਦਿੱਲੀ ਬਾਦਸ਼ਾਹ ਫਰੁਖ ਸੀਅਰ ਨੇ ਹੁਕਮ ਦਿੱਤਾ ਕਿ ਉਹ ਸੂਬੇ ਦੇ ਰਾਜ ਪ੍ਰਬੰਧ ਵੱਲ ਦੇਖੇ ਤੇ ਕੈਦੀਆਂ ਨੂੰ ਆਪਣੇ ਪੁੱਤਰ ਜ਼ਕਰੀਆ ਖਾਨ ਅਤੇ ਮੁਹੰਮਦ ਅਮੀਨ ਦੇ ਪੁੱਤਰ ਕਮਰੁਦੀਨ ਖਾਨ ਨਾਲ ਭੇਜ ਦੇਵੇ। ਲਾਹੌਰ ਤੋਂ ਤੁਰਨ ਵੇਲੇ ਜ਼ਕਰੀਆ ਖਾਨ ਨੂੰ ਦਿੱਲੀ ਦੇ ਬਾਦਸ਼ਾਹ ਦੇ ਪੇਸ਼ ਕਰਨ ਲਈ ਸਿੰਘਾਂ ਦੇ ਸਿਰ ਕੁਝ ਘੱਟ ਜਾਪੇ। ਅੱਛਾ। ਵੀ ਮੈਂ ਦਿੱਲੀ ਸਲਤਨਤ ਅੱਗੇ ਪੇਸ਼ ਹੋਣਾ ਸਿੰਘਾਂ ਨੂੰ ਲੈ ਕੇ, ਤੇ ਸਿੰਘਾਂ ਦੀ ਗਿਣਤੀ ਕੁਝ ਘੱਟ ਹੈ।
ਘੱਟ ਲੱਗਦੀ ਹੈ।
ਇਸ ਲਈ ਉਸਨੇ ਇਲਾਕੇ ਵਿੱਚ ਸਿੰਘਾਂ ਦੀ ਭਾਲ ਸ਼ੁਰੂ ਕਰਾ ਦਿੱਤੀ। ਫੌਜਦਾਰ ਅਤੇ ਚੌਧਰੀ ਇਲਾਕੇ ਵਿੱਚੋਂ ਹਜ਼ਾਰਾਂ ਸਿੰਘਾਂ ਨੂੰ ਕਤਲ ਕਰਕੇ ਉਹਨਾਂ ਦੇ ਵੱਢੇ ਹੋਏ ਸਿਰਾਂ ਨਾਲ 700 ਗੱਡੇ ਭਰ ਕੇ ਦਿੱਲੀ ਨੂੰ ਤੋਰ ਦਿੱਤੇ ਗਏ। 27 ਫਰਵਰੀ 1716 ਨੂੰ ਸਿੱਖ ਕੈਦੀਆਂ ਦੇ ਅਗਰਾਬਾਦ ਪੁੱਜਣ ਦੀ ਖਬਰ ਬਾਦਸ਼ਾਹ ਫਰੁਖ ਸੀਅਰ ਨੂੰ ਦਿੱਲੀ ਵਿਖੇ ਮਿਲੀ। ਬਾਦਸ਼ਾਹ ਨੇ ਦੌਲਾ ਮੁਹੰਮਦ ਅਮੀਨ ਖਾਨ ਨੂੰ ਹੁਕਮ ਦਿੱਤਾ ਕਿ ਉਹ ਬਾਬਾ ਬੰਦਾ ਸਿੰਘ ਜੀ ਬਹਾਦਰ ਅਤੇ ਕੈਦੀ ਸਿੰਘਾਂ ਨੂੰ ਮਹਿਲ ਤੱਕ ਜਲੂਸ ਦੀ ਸ਼ਕਲ ਵਿੱਚ ਲਿਆਉਣ ਦਾ ਪ੍ਰਬੰਧ ਕਰੇ। ਤੀਸਰੇ ਦਿਨ 29 ਫਰਵਰੀ 1716 ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਅਤੇ ਸਿੰਘਾਂ ਨੂੰ ਦਿੱਲੀ ਸ਼ਹਿਰ ਵਿੱਚ ਲਿਆਂਦਾ ਗਿਆ। ਸਭ ਤੋਂ ਅੱਗੇ ਬਾਂਸਾਂ ਅਤੇ ਨੇਜਿਆਂ ਦੇ ਟੰਗੇ ਹੋਏ ਸਿਰ ਸਨ ਸਿੰਘਾਂ ਦੇ। ਉਹਨਾਂ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਸਨ। ਉਹਨਾਂ ਨੂੰ ਲੋਹੇ ਦੇ ਪਿੰਜਰੇ ਵਿੱਚ ਜਕੜ ਕੇ ਹਾਥੀ ਉੱਤੇ ਚੜ੍ਹਾਇਆ ਹੋਇਆ ਸੀ। ਮਜ਼ਾਕ ਉਡਾਉਣ ਲਈ ਉਹਨਾਂ ਦੇ ਸਿਰ ਤੇ ਤਿੱਲੇ ਕੱਢੀ ਲਾਲ ਪੱਗ ਅਤੇ ਅਨਾਰਾਂ ਦੇ ਫੁੱਲਾਂ ਭਰੀ ਗੂੜ੍ਹੇ ਲਾਲ ਰੰਗ ਦੀ ਪੁਸ਼ਾਕ ਪਵਾਈ ਹੋਈ ਸੀ। ਕੁਝ ਖਾਸ ਸਿੰਘਾਂ ਨੂੰ ਭੇਡਾਂ ਦੀਆਂ ਖੱਲਾਂ ਪਵਾ ਕੇ ਬਾਜ਼ਾਰ ਵਿੱਚੋਂ ਤੋਰਿਆ ਜਾ ਰਿਹਾ ਸੀ ਤਾਂ ਜੋ ਲੋਕ ਉਹਨਾਂ ਦਾ ਮਖੌਲ ਬਣਾ ਸਕਣ। ਸਿੰਘਾਂ ਦੀ ਫੌਜ ਤੇ ਸਿੰਘਾਂ ਤੇ ਪੂਰਾ ਅਤਿਆਚਾਰ ਕਰ ਰਹੇ ਸੀ ਮੁਗਲ।
ਅੱਛਾ ਜੀ।
ਦਿੱਲੀ 'ਚ, ਦਿੱਲੀ ਦੀਆਂ ਸੜਕਾਂ ਤੇ, ਹਾਂਜੀ, ਇਸ ਤਰ੍ਹਾਂ ਦੇ ਮਾਹੌਲ 'ਚ ਉਹਨਾਂ ਨੂੰ ਲਿਜਾਇਆ ਜਾ ਰਿਹਾ ਸੀ। ਮੁਗਲ ਖੁਸ਼ੀ ਵਿੱਚ ਫੁੱਲੇ ਨਹੀਂ ਸਨ ਸਮਾ ਰਹੇ ਕਿ ਅਸੀਂ ਬੜੇ ਵੱਡੇ ਦੁਸ਼ਮਣ ਦਾ ਖਾਤਮਾ ਕਰਨ ਜਾ ਰਹੇ ਹਾਂ, ਪਰੰਤੂ ਸਿੰਘਾਂ ਦਾ ਜਨੂੰਨ ਕਾਬਲੇ ਤਾਰੀਫ਼ ਸੀ। ਉਹਨਾਂ ਦੇ ਚਿਹਰੇ ਖੁਸ਼ੀ ਨਾਲ ਖਿੜੇ ਹੋਏ ਸਨ ਅਤੇ ਉਹਨਾਂ ਨੂੰ ਮੌਤ ਦਾ ਕੋਈ ਭੈ, ਕੋਈ ਡਰ ਨਹੀਂ ਸੀ। ਉਹ ਪ੍ਰਮਾਤਮਾ ਦਾ ਨਾਮ ਸਿਮਰਨ ਅਤੇ ਸ਼ਬਦ ਪੜ੍ਹਨ ਵਿੱਚ ਮਗਨ ਸਨ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗਵਾਹੀ ਹੈ। ਜਦੋਂ ਜਲੂਸ ਦਿੱਲੀ ਦੇ ਕਿਲ੍ਹੇ ਪਾਸ ਪਹੁੰਚਿਆ ਤਾਂ ਬਾਦਸ਼ਾਹ ਫਰੁਖ ਸੀਅਰ ਨੇ ਹੁਕਮ ਦਿੱਤਾ ਕਿ ਬੰਦਾ ਸਿੰਘ ਜੀ, ਬਾਜ ਸਿੰਘ ਜੀ, ਭਾਈ ਫਤਿਹ ਸਿੰਘ ਜੀ ਨੂੰ ਅਲੱਗ ਕਰਕੇ ਇਬਰਾਹਿਮ ਖਾਨ ਮੀਰ ਆਤਿਸ਼ ਆਪਣੀ ਕੈਦ ਵਿੱਚ ਲੈ ਲਵੇ। ਉਹ ਉਹਨਾਂ ਦਾ ਸੈਨਾਪਤੀ ਸੀ। ਅੱਛਾ। ਬੰਦਾ ਸਿੰਘ ਬਹਾਦਰ ਜੀ ਦੀ ਘਰਵਾਲੀ ਅਤੇ ਉਹਨਾਂ ਦੇ 4 ਸਾਲ ਦੇ ਬੱਚੇ ਅਜੇ ਸਿੰਘ ਨੂੰ ਦਰਬਾਨ ਖਾਨ ਨਾਜ਼ਰ ਅਲੱਗ ਲੈ ਗਿਆ, ਉਹਨਾਂ ਤੋਂ ਵੱਖਰੇ ਕਰਕੇ। ਹਾਂਜੀ। ਪਤਨੀ ਨੂੰ ਤੇ ਬੱਚੇ ਨੂੰ ਅਲੱਗ ਕਰਕੇ ਉਹ ਅਲੱਗ ਲੈ ਗਏ। 5 ਮਾਰਚ 1716 ਨੂੰ ਦਿੱਲੀ ਦੇ ਤ੍ਰਿਪੋਲੀਆ ਦਰਵਾਜ਼ੇ ਵੱਲ ਦੇ ਚਬੂਤਰਾ ਕੋਤਵਾਲੀ ਦੇ ਸਾਹਮਣੇ ਸਰਬਰਾਹ ਖਾਨ ਕੋਤਵਾਲ ਸੀ, ਉਹਦੀ ਦੇਖ ਰੇਖ ਹੇਠ ਸਿੰਘਾਂ ਦੀ ਸ਼ਹੀਦੀ ਸ਼ੁਰੂ ਹੋਈ ਤੇ ਪਹਿਲੇ ਦਿਨ ਲਗਭਗ 100 ਸਿੰਘ ਸ਼ਹੀਦ ਕੀਤੇ ਗਏ। ਹਾਂਜੀ। ਬਾਦਸ਼ਾਹ ਫਰੁਖ ਸੀਅਰ ਨੇ ਹੁਕਮ ਦਿੱਤਾ ਕਿ ਹਰ ਰੋਜ਼ 100 ਸਿੰਘ ਸ਼ਹੀਦ ਕੀਤੇ ਜਾਣ ਅਤੇ ਤਸੀਹੇ ਦੇ ਕੇ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਸਿੰਘਾਂ ਅੱਗੇ ਇਹ ਪੇਸ਼ਕਸ਼ ਵੀ ਕੀਤੀ ਗਈ, ਹਾਂਜੀ, ਕਿ ਜੇਕਰ ਤੁਸੀਂ ਇਸਲਾਮ ਧਰਮ ਨੂੰ ਕਬੂਲ ਕਰ ਲਓਗੇ ਤਾਂ ਤੁਹਾਡੀ ਜਾਨ ਬਖਸ਼ ਦਿੱਤੀ ਜਾਏਗੀ। ਪਰੰਤੂ ਕੋਈ ਵੀ ਸਿੰਘ ਆਪਣਾ ਸਿੱਖੀ ਸਿਦਕ ਛੱਡਣ ਨੂੰ ਤਿਆਰ ਨਹੀਂ ਸਨ। ਗੁਰੂ ਸਾਹਿਬ ਦੀ ਉਹਨਾਂ ਤੇ ਬਹੁਤ ਕਿਰਪਾ ਸੀ। 9 ਜੂਨ 1716 ਦੀ ਸਵੇਰ ਨੂੰ ਬਾਬਾ ਬੰਦਾ ਸਿੰਘ, ਉਹਨਾਂ ਦੇ ਪੁੱਤਰ ਅਜੇ ਸਿੰਘ, ਸਰਦਾਰ ਬਾਜ ਸਿੰਘ, ਭਾਈ ਫਤਿਹ ਸਿੰਘ, ਆਲੀ ਸਿੰਘ, ਬਖਸ਼ੀ ਗੁਲਾਬ ਸਿੰਘ ਅਤੇ ਹੋਰ ਸਿੰਘਾਂ ਨੂੰ ਜੋ ਦਿੱਲੀ ਕਿਲ੍ਹੇ ਵਿੱਚ ਕੈਦ ਸਨ, ਉਹਨਾਂ ਨੂੰ ਵੀ ਸਰਬਰਾਹ ਖਾਨ ਕੋਤਵਾਲ ਅਤੇ ਇਬਰਾਹਿਮ ਦੀਨ ਖਾਨ ਮੀਰ ਅੱਲਾ ਦੀ ਨਿਗਰਾਨੀ ਹੇਠ ਜਲੂਸ ਦੇ ਰੂਪ ਵਿੱਚ ਕਿਲ੍ਹੇ ਤੋਂ ਬਾਹਰ ਕੱਢਿਆ ਗਿਆ। ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਹਾਥੀ ਤੇ ਚੜ੍ਹਾਇਆ ਸੀ ਤੇ ਹੋਰ ਸਿੰਘਾਂ ਨੂੰ ਸੰਗਲਾਂ ਨਾਲ ਜਕੜਿਆ ਹੋਇਆ ਸੀ। ਇਸ ਤਰ੍ਹਾਂ ਇਹਨਾਂ ਨੂੰ ਪੁਰਾਣੇ ਸ਼ਹਿਰ ਦੀਆਂ ਗਲੀਆਂ ਵਿੱਚੋਂ ਦੀ ਕੁਤਬ ਮੀਨਾਰ ਦੇ ਲਾਗੇ ਖਵਾਜਾ ਕੁਤੁਬਦੀਨ ਬਖਤਿਆਰ ਕਾਕੀ ਦੇ ਰੋਜ਼ੇ ਪਾਸ ਪਹੁੰਚਾਇਆ ਗਿਆ। ਇੱਥੇ ਉਹਨਾਂ ਤੋਂ ਬਾਦਸ਼ਾਹ ਬਹਾਦਰ ਸ਼ਾਹ ਦੀ ਕਬਰ ਦੀ ਪਰਕਰਮਾ ਵੀ ਕਰਾਈ ਗਈ, ਬੇਇੱਜ਼ਤੀ ਕਰਨ ਵਾਸਤੇ, ਹਾਂਜੀ, ਜਲਤ ਕਰਨ ਵਾਸਤੇ। ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਹਾਥੀ ਤੋਂ ਉਤਾਰ ਕੇ ਜ਼ਮੀਨ ਤੇ ਬਿਠਾ ਦਿੱਤਾ ਗਿਆ ਤੇ ਉਹਨਾਂ ਨੂੰ ਕਿਹਾ ਗਿਆ, ਜਾਂ ਤਾਂ ਇਸਲਾਮ ਕਬੂਲ ਕਰ ਲੈਣ ਤੇ ਜਾਂ ਮੌਤ ਲਈ ਤਿਆਰ ਹੋ ਜਾਣ। ਪਰੰਤੂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚੁਣੇ ਹੋਏ ਸਿੱਖ ਨੇ ਆਪਣਾ ਧਰਮ ਤਿਆਗਣ ਦੀ ਥਾਂ ਇੱਕ ਸਿਦਕੀ ਸਿੱਖ ਦੀ ਤਰ੍ਹਾਂ ਆਪਣੀ ਜਾਨ ਕੁਰਬਾਨ ਕਰਨਾ ਪ੍ਰਵਾਨ ਕਰ ਲਿਆ। ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦਾ 4 ਸਾਲਾ ਬੱਚਾ ਅਜੇ ਸਿੰਘ ਉਹਨਾਂ ਦੀ ਗੋਦ ਵਿੱਚ ਬਿਠਾ ਦਿੱਤਾ ਗਿਆ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਖੁਦ ਆਪਣੇ ਬੱਚੇ ਦਾ ਕਤਲ ਕਰਨ ਲਈ ਕਿਹਾ ਗਿਆ। ਜਲਾਦ ਨੇ ਖੁਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿਹਾ ਕਿ ਆਪਣੇ ਬੱਚੇ ਦਾ ਕਤਲ ਕਰੇ।
ਅੱਛਾ ਜੀ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਅੱਗੋਂ ਜਵਾਬ ਦਿੱਤਾ, ਇਹ ਤੇ ਮੇਰਾ ਬੱਚਾ ਹੈ, ਜੇ ਤੁਹਾਡਾ ਬੱਚਾ ਹੁੰਦਾ ਤੇ ਉਹਦਾ ਵੀ ਮੈਂ ਕਤਲ ਨਾ ਕਰਦਾ। ਗੁਰੂ ਸਾਹਿਬ ਨੇ ਸਾਨੂੰ ਇੰਨਾ ਸਿਦਕ ਦਿੱਤਾ, ਅਸੀਂ ਬੱਚਿਆਂ ਤੇ ਵਾਰ ਨਹੀਂ ਕਰਦੇ।
ਹਾਂਜੀ।
ਉਹਨਾਂ ਦੇ ਨਾ ਕਰਨ ਤੇ ਜਲਾਦ ਨੇ ਇੱਕ ਵੱਡੇ ਲੰਬੇ ਛੁਰੇ ਨਾਲ ਬੱਚੇ ਦੇ ਟੋਟੇ-ਟੋਟੇ ਕਰ ਦਿੱਤੇ ਅਤੇ ਉਸ ਦਾ ਤੜਫਦਾ ਤੜਫਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਜੀ ਦੇ ਮੂੰਹ ਵਿੱਚ ਦੇ ਦਿੱਤਾ। ਪਰੰਤੂ ਬਾਬਾ ਬੰਦਾ ਸਿੰਘ ਜੀ ਵਾਹਿਗੁਰੂ ਦੀ ਰਜ਼ਾ ਵਿੱਚ ਪੱਥਰ ਦੀ ਮੂਰਤ ਦੀ ਤਰ੍ਹਾਂ ਅਡੋਲ ਖੜੇ ਰਹੇ। ਹੁਣ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਆਪਣੀ ਸ਼ਹੀਦੀ ਦੀ ਵਾਰੀ ਸੀ।
ਹਾਂਜੀ।
ਜਲਾਦ ਨੇ ਪਹਿਲਾਂ ਛੁਰੇ ਨਾਲ ਸੱਜੀ ਅੱਖ ਕੱਢ ਦਿੱਤੀ, ਫਿਰ ਖੱਬੀ ਅੱਖ ਕੱਢੀ, ਉਸ ਤੋਂ ਬਾਅਦ ਖੱਬਾ ਪੈਰ ਵੱਢਿਆ, ਫਿਰ ਸੱਜਾ ਪੈਰ ਵੱਢਿਆ ਗਿਆ ਤੇ ਉਸ ਤੋਂ ਬਾਅਦ ਦੋਨੋਂ ਹੱਥ ਵੱਢ ਕੇ ਵੱਖ-ਵੱਖ ਕਰ ਦਿੱਤੇ ਗਏ। ਤੜਫਦੇ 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 ਵੀ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੇ ਮੁਖੋਂ ਵਾਹਿਗੁਰੂ ਵਾਹਿਗੁਰੂ ਨਿਕਲਦਾ ਰਿਹਾ। ਭਖਦੇ ਲਾਲ ਗਰਮ ਲੋਹੇ ਦੇ ਜਮੂਰਾਂ ਨਾਲ ਉਹਨਾਂ ਦੇ ਸਰੀਰ ਦੇ ਮਾਸ ਦੀਆਂ ਬੋਟੀਆਂ ਖਿੱਚ-ਖਿੱਚ ਕੇ ਤੋੜੀਆਂ ਗਈਆਂ ਅਤੇ ਉਹਨਾਂ ਦਾ ਅੰਤ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ। ਇਤਨੇ ਤਸੀਹੇ ਦੇ ਬਾਵਜੂਦ ਵੀ, ਤਸੀਹੇ ਦੇਣ ਦੇ ਬਾਵਜੂਦ ਵੀ ਸੰਧੂ ਸਾਹਿਬ, ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸਿੱਖੀ ਸਿਦਕ ਕਾਇਮ ਰਿਹਾ ਤੇ ਅੰਤ ਤੱਕ ਉਹਨਾਂ ਦੇ ਮੁਖੋਂ ਵਾਹਿਗੁਰੂ ਵਾਹਿਗੁਰੂ ਹੀ ਨਿਕਲਦਾ ਰਿਹਾ। ਸੰਧੂ ਸਾਹਿਬ, ਇਹਨਾਂ 18 ਲੜੀਆਂ ਦੀ ਪੇਸ਼ਕਸ਼ ਤੋਂ ਬਾਅਦ ਅਸੀਂ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਜੀਵਨ ਬਾਰੇ ਇਹ ਚਾਨਣਾ ਪਾਇਆ ਹੈ ਕਿ ਆਪਣੇ ਗੁਰੂ ਲਈ ਸਿਦਕ ਅਤੇ ਧਰਮ ਲਈ ਸ਼ਰਧਾ ਭਗਤੀ ਵਿੱਚ ਅਡੋਲ ਤੇ ਪਰਪੱਕ ਰਹੇ ਬਾਬਾ ਬੰਦਾ ਸਿੰਘ ਜੀ ਬਹਾਦਰ। ਉਹ ਆਪਣੇ ਦੇਸ਼, ਆਪਣੀ ਕੌਮ ਅਤੇ ਦੀਨ ਦੁਖੀਆਂ ਦੇ ਦੁੱਖ ਹਰਨ ਲਈ ਸਦਾ ਤਿਆਰ ਰਹਿੰਦੇ ਸਨ। ਅਸੀਂ ਇਹ ਕਹਿ ਸਕਦੇ ਹਾਂ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੀ ਜੀਵਨੀ ਦੀ ਲੜੀ ਸਮਾਪਤੀ ਕਰਦੇ ਕਰਦੇ ਅਸੀਂ ਇਹ ਸਿੱਖਿਆ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤਿਆਗੀ ਬੈਰਾਗੀ ਸਾਧੂ ਨੂੰ ਖੰਡੇ ਦਾ ਅੰਮ੍ਰਿਤ ਛਕਾ ਕੇ ਸਿੰਘਾਂ ਦੀਆਂ ਫੌਜਾਂ ਦਾ ਕਮਾਂਡਰ ਬਣਾ ਕੇ ਉਸ ਸਮੇਂ ਦੇ ਹੁਕਮਰਾਨਾਂ ਦਾ ਮੂੰਹ ਤੋੜ ਜਵਾਬ ਦਿੱਤਾ, ਜਵਾਬ ਦੇ ਛੱਡਿਆ। ਖੰਡੇ ਦਾ ਅੰਮ੍ਰਿਤ ਛਕ ਕੇ ਪਵਿੱਤਰ ਸਰਬ ਲੋਹ ਸਜਾਉਣ ਤੇ ਸਿੰਘਾਂ ਦੇ ਪੁਸ਼ਾਕੇ ਅਤੇ ਚਾਲ ਢਾਲ ਧਾਰਨ ਕਰਦੇ ਸਾਰ ਹੀ ਬਾਬਾ ਬੰਦਾ ਸਿੰਘ ਜੀ ਬਹਾਦਰ ਇੱਕ ਪੂਰਨ ਤੇ ਸਿਦਕੀ ਸਿੰਘ ਸਜ ਗਏ ਅਤੇ ਜੀਵਨ ਦੇ ਅੰਤ ਤੱਕ ਬੜੇ ਦੁਖਦਾਈ ਅਤੇ ਭਿਆਨਕ ਤਸੀਹੇ ਸਹਿੰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਾਂ ਲਈ ਡਟੇ ਰਹੇ ਅਤੇ ਖਿੜੇ ਮੱਥੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਂਦੇ ਹੋਏ ਆਪਣੀ ਜਾਨ ਦੇਸ਼ ਤੇ ਕੌਮ ਲਈ ਵਾਰ ਗਏ। ਇਹਨਾਂ ਦੀ ਜੀਵਨੀ ਸਾਨੂੰ ਨੌਜਵਾਨ ਪੀੜ੍ਹੀ ਨੂੰ ਬਹੁਤ ਸਬਕ ਦਿੰਦੀ ਹੈ ਕਿ ਅਸੀਂ ਇਹਨਾਂ ਦੀ ਜੀਵਨੀ ਤੋਂ ਸਬਕ ਲੈਂਦੇ ਹੋਏ ਗੁਰੂ ਮਹਾਰਾਜ ਵਾਲੇ ਬਣੀਏ, ਆਪਣੇ ਗੁਰੂ ਮਹਾਰਾਜ ਦੇ ਦੱਸੇ ਆਦਰਸ਼ਾਂ ਤੇ ਚੱਲੀਏ, ਉਹਨਾਂ ਦੀਆਂ ਜੀਵਨੀਆਂ ਤੋਂ ਅਸੀਂ ਆਪਣੇ ਦੇਸ਼ ਤੇ ਕੌਮ ਲਈ ਕੁਝ ਸਬਕ ਸਿੱਖੀਏ।
ਬਿਲਕੁਲ ਜੀ, ਠੀਕ ਹੈ ਜੀ। ਇਹ ਸਨ ਸਾਡੇ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ, ਜਿਨ੍ਹਾਂ ਕੋਲੋਂ ਅਸੀਂ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੀ ਜੀਵਨੀ ਬਾਰੇ ਲੜੀਵਾਰ ਇਤਿਹਾਸ ਜਾਣਿਆ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ